ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੂਸਰੀ ਕਾਰਵਾਈ ਵੀ ਜਿਹੜੀ ਸ਼ੁਰੂ ਹੋ ਗਈ ਹੈ। ਮੰਡੀ ਪਿੰਡ ਦੀ ਇਹ ਕਾਰਵਾਈ ਹੈ, ਜਿੱਥੇ ਹੁਣ ਮਸ਼ੀਨ ਚੱਲਣੀ ਸ਼ੁਰੂ ਹੋ ਗਈ ਹੈ ਤੇ ਉਹ ਘਰ ਹੁਣ ਮਲਬੇ ਦੇ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਘਰ ਦੇ ਉੱਪਰ ਦੱਸਿਆ ਜਾ ਰਿਹਾ ਹੈ ਕਿ ਪੰਚਾਇਤੀ ਜਗ੍ਹਾ ਤੇ ਵੀ ਇਹ ਕਬਜ਼ਾ ਕੀਤਾ ਹੈ ਤੇ ਨਸ਼ਾ ਨਸ਼ੇ ਦੀ ਕਮਾਈ ਨਾਲ ਇਹ ਦੋਸ਼ ਹੈ ਕਿ ਇਹ ਘਰ ਜਿਹੜਾ ਬਣਾਇਆ ਗਿਆ। ਪਿੱਛੇ ਜਿੱਥੇ ਇਹ ਕਾਰਵਾਈ ਚੱਲ ਰਹੀ ਹੈ, ਪਿੱਛੇ ਤੁਸੀਂ ਉਹ ਮਹਿਲਾਵਾਂ ਵੀ ਦੇਖ ਸਕਦੇ ਆ ਜਿਨ੍ਹਾਂ ਦੀ ਅੱਖਾਂ ਵਿੱਚ ਹੰਝੂ ਹੈ, ਜਿਹੜੀਆਂ ਇਹ ਮਹਿਲਾਵਾਂ ਹੁਣ ਰੋ ਰਹੀਆਂ, ਜਿਨ੍ਹਾਂ ਦਾ ਹੁਣ ਇਹ ਘਰ ਜਿਹੜਾ ਢਾਇਆ ਜਾ ਰਿਹਾ ਹੈ। ਮਸ਼ੀਨ ਚੱਲ ਰਹੀ ਹੈ, ਇੱਕ ਪਾਸੇ ਮਸ਼ੀਨ ਚੱਲ ਰਹੀ ਹੈ, ਦੂਸਰੇ ਪਾਸੇ ਜਿਹੜੀ ਇਹ ਮਹਿਲਾਵਾਂ ਆ ਉਹ ਦੇਖ ਸਕਦੇ ਆ ਇਸ ਕਾਰਵਾਈ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਦਿਖ ਰਹੇ ਆ। ਪਰ ਸਾਫ਼ ਤੌਰ ਤੇ ਸੁਨੇਹਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ ਇਹੀ ਦਿੱਤਾ ਗਿਆ ਹੈ ਕਿ ਨਸ਼ੇ ਦੇ ਨਾਲ ਬਣਾਈ ਗਈ ਕਮਾਈ ਦੇ ਨਾਲ ਬਣਾਏ ਗਏ ਪ੍ਰਾਪਰਟੀ ਜਾਂ ਹੋਰ ਜੋ ਵੀ ਗੱਡੀਆਂ, ਵਾਹਨ, ਜੋ ਵੀ ਚੀਜ਼ ਹੋਊਗਾ, ਉਹਨਾਂ ਦੇ ਖਿਲਾਫ ਜਿਹੜਾ ਆ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ। ਜਾਂ ਪੰਜਾਬ ਛੱਡ ਦਿਓ ਜਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ, ਇਹ ਦੋ ਲਫ਼ਜ਼ਾਂ ਦੇ ਵਿੱਚ ਜਿਹੜੇ ਇਹ ਚੇਤਾਵਨੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਖਾਸ ਤੌਰ ਤੇ ਸੀਨੀਅਰ ਅਫਸਰਾਂ ਵੱਲੋਂ ਅੱਜ ਇਹ ਗੱਲ ਕਹੀ ਗਈ ਹੈ ਕਿ ਇਹ ਸੁਨੇਹਾ ਦੇ ਦਿੱਤਾ ਗਿਆ ਹੈ ਸਾਫ਼ ਤੌਰ ਤੇ। ਤੇ ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਆ ਕਿਸ ਤਰੀਕੇ ਦੇ ਨਾਲ ਜਿਹੜਾ ਮਕਾਨ ਸੀਗਾ ਤੇ ਹੁਣ ਉਹ ਦੇਖਦੇ ਹੀ ਦੇਖਦੇ ਮਲਬੇ ਦੇ ਵਿੱਚ ਤਬਦੀਲ ਹੋ ਗਿਆ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਅੱਜ ਕਾਰਵਾਈ ਹੋਈ ਹੈ। ਜਲੰਧਰ ਪੁਲਿਸ ਵੱਲੋਂ, ਜਿਹੜੀ ਦਿਹਾਤ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਗਈਆਂ। ਕੱਲ ਜਿਵੇਂ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਉਹਨਾਂ ਨੇ ਪੀਟੀਸੀ ਦੇ ਨਾਲ ਐਕਸਕਲੂਸਿਵ ਗੱਲਬਾਤ ਦੇ ਦੌਰਾਨ ਇਹ ਗੱਲ ਕਹੀ ਸੀਗੀ ਕਿ ਐਤਵਾਰ ਨੂੰ ਤੁਹਾਨੂੰ ਐਕਸ਼ਨ ਦੇਖਣ ਨੂੰ ਮਿਲੇਗਾ, ਤੇ ਅੱਜ ਦੋ ਥਾਵਾਂ ਤੇ ਹੁਣ ਇਹ ਐਕਸ਼ਨ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਤੇ ਹੁਣ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਮਲਬਾ ਇਹ ਹੁਣ ਦੇਖਣ ਨੂੰ ਮਿਲ ਰਿਹਾ। ਜਿਹੜਾ ਮਕਾਨ ਸੀ ਤਾਸ਼ ਦੇ ਪੱਤਿਆਂ ਵਾਂਗੂ ਇਹ ਹੁਣ ਬਿਖਰ ਗਏ ਹੈ ਬਿਲਡਿੰਗ, ਇਹ ਜੋ ਘਰ ਸੀਗਾ। ਤੇ ਹੁਣ ਇਹ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਕਰ ਦਿੱਤੀ ਗਈ ਹੈ ਤੇ ਇਹ ਮਕਾਨ ਜਿਹੜਾ ਹੈ ਢਾਹ ਦਿੱਤਾ ਗਿਆ। ਜਲੰਧਰ ਦਿਹਾਤੀ ਪੁਲਿਸ ਵੱਲੋਂ ਅੱਜ ਫਿਲੌਰ ਦੇ ਵਿੱਚ ਦੋ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਅਸੀਂ ਖਾਨਪੁਰ ਪਿੰਡ ਦੀਆਂ, ਤੇ ਹੁਣ ਦੂਸਰੀ ਜਗ੍ਹਾ ਕਾਰਵਾਈ ਹੋ ਰਹੀ ਹੈ ਮੰਡੀ ਪਿੰਡ ਦੇ ਵਿੱਚ, ਜਿਹੜੀ ਭੋਲੇ ਨਾਮ ਦੀ ਮਹਿਲਾ ਹੈ ਉਹ ਜਿਹਦੇ ਘਰ ਤੇ ਇਹ ਕਾਰਵਾਈ ਹੋਣ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਆ, ਇਹ ਉਹ ਘਰ ਦੇ ਵਿੱਚ ਅਸੀਂ ਮੌਜੂਦ ਹਾਂ ਜਿੱਥੇ ਹੁਣ ਕਾਰਵਾਈ ਕੁਛ ਹੀ ਦੇਰ ਬਾਅਦ ਪੁਲਿਸ ਕਰਨ ਜਾ ਰਹੀ ਹੈ। ਬਾਹਰ ਪੁਲਿਸ ਪ੍ਰਸ਼ਾਸਨ ਆ ਗਿਆ, ਭੋਲੀ ਨਾਮ ਦੀ ਮਹਿਲਾ ਹੈ ਜਿਹੜੀ ਉਹ ਵੀ ਉੱਥੇ ਹੀ ਮੌਜੂਦ ਹੈ। ਇਹ ਘਰ ਦੇ ਵਿੱਚ ਸਾਰਾ ਸਮਾਨ ਪਿਆ, ਤੁਸੀਂ ਦੇਖ ਸਕਦੇ ਆ ਤਸਵੀਰਾਂ ਰਾਹੀਂ।
ਜਿਹੜਾ ਬਿਜਲੀ ਦੇ ਪੱਖੇ ਲੱਗੇ ਹੋਏ ਆ, ਪੇਟੀਆਂ ਪਈਆਂ ਆ, ਸਮਾਨ ਜਿਹੜਾ ਬੰਨਿਆ ਹੋਇਆ, ਅਲਮਾਰੀ ਵਗੈਰਾ ਪਈ ਹੋਈ ਹੈ, ਸਾਰਾ ਸਮਾਨ ਅੰਦਰ ਹੀ ਜਿਉਂ ਦਾ ਤਿਉਂ ਪਿਆ ਆ, ਕੂਲਰ ਪਏ ਆ, ਹੋਰ ਜਿਹੜੇ ਦਾਣੇ ਵਾਲੇ ਡਰਮ ਹੈ, ਹੋਰ ਸਮਾਨ ਵੀ ਜਿਹੜਾ ਅੰਦਰ ਹੈ। ਤੇ ਜਿੱਥੇ ਹੁਣ ਕੁਝ ਹੀ ਦੇਰ ਬਾਅਦ ਜਿਹੜੀ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾਣੀ ਹੈ। ਮਸ਼ੀਨਾਂ ਇੱਥੇ ਪਹੁੰਚ ਰਹੀਆਂ ਆ, ਬਾਥਰੂਮ ਬਣਿਆ, ਭਾਂਡੇ ਉਹਦੇ ਅੰਦਰ ਹੀ ਘਰ ਦੇ ਵਿੱਚ ਪਏ ਹੋਏ ਆ ਤੇ ਪੁਲਿਸ ਵੱਲੋਂ ਹੁਣ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਣੀ ਹੈ। ਤੇ ਮਹਿਲਾ ਵੀ ਜਿਹੜੀ ਹੈ ਬਾਹਰ ਹੀ ਮੌਜੂਦ ਹੈ, ਜਿਹਦੇ ਉੱਪਰ ਦੋਸ਼ ਹੈ ਕਿ ਜਿਹੜੇ ਇਹ ਪ੍ਰਾਪਰਟੀ ਹੈ ਉਹਨਾਂ ਨੇ ਨਸ਼ੇ ਦੇ ਨਾਲ ਬਣਾਈ ਹੈ। ਇਹ ਕਿਚਨ ਕਿਚਨ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਜਿਹੜੀ ਅੰਦਰ ਭਾਂਡੇ ਵੀ ਉਸੇ ਤਰੀਕੇ ਨਾਲ ਸਾਰੇ ਪਏ ਹੋਏ ਆ, ਜਿੱਥੇ ਹੁਣ ਕਾਰਵਾਈ ਜਿਹੜੀ ਹੈ ਕੁਛ ਹੀ ਦੇਰ ਬਾਅਦ ਸ਼ੁਰੂ ਹੋਣ ਜਾ ਰਹੀ ਹੈ, ਕਿਉਂਕਿ ਖਾਨਪੁਰ ਪਿੰਡ ਤੋਂ ਕਾਰਵਾਈ ਜਿਹੜੀ ਸ਼ੁਰੂ ਹੋ ਗਈ ਹੈ, ਉਸ ਤੋਂ ਬਾਅਦ ਹੁਣ ਮੰਡੀ ਪਿੰਡ ਦੇ ਵਿੱਚ ਅਗਲਾ ਐਕਸ਼ਨ ਪੁਲਿਸ ਦਾ ਹੋ ਰਿਹਾ। ਬਾਹਰ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ, ਬਾਹਰ ਇੱਕ ਇੱਕ ਕਮਰਾ ਹੈ, ਇੱਕ ਬਾਹਰ ਕਮਰਾ, ਇੱਕ ਕਿਚਨ ਹੈ, ਬਰਾਂਡਾ ਹੈ, ਨਾਲ ਬਾਹਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਤੇ ਮਸ਼ੀਨ ਵੀ ਸ਼ਾਇਦ ਇੱਥੇ ਪਹੁੰਚ ਗਈ ਜਿਹੜੀ ਸਾਨੂੰ ਆਵਾਜ਼ ਸੁਣ ਰਹੀ ਹੈ। ਜੇਸੀਬੀ ਮਸ਼ੀਨ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਮਸ਼ੀਨਾਂ ਵੀ ਪਹੁੰਚ ਗਈਆਂ। ਹੁਣ ਮਲਬੇ ਦੇ ਵਿੱਚ ਕੁਛ ਹੀ ਦੇਰ ਬਾਅਦ ਇਹ ਮਕਾਨ ਤਬਦੀਲ ਕਰ ਦਿੱਤਾ ਜਾਣਾ ਪੁਲਿਸ ਵੱਲੋਂ। ਗੱਲਬਾਤ ਵੀ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਨਾਲ। ਪਿੰਡ ਵਾਸੀ ਵੀ ਦੇਖੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ, ਪਿੰਡ ਵਾਸੀ ਵੀ ਦੇਖਦੇ ਪਏ ਆ ਸਾਰਾ ਇਹ ਜਿਹੜਾ ਕਾਰਵਾਈ ਪੁਲਿਸ ਵੱਲੋਂ ਅੱਜ ਕੀਤੀ ਜਾ ਰਹੀ ਹੈ। ਸਬ ਡਿਵੀਜ਼ਨ ਫਿਲੌਰ ਦੀ ਗੱਲ ਕੀਤੀ ਜਾਵੇ, ਜਲੰਧਰ ਦਿਹਾਤੀ ਪੁਲਿਸ ਵੱਲੋਂ ਫਿਲੌਰ ਦੇ ਵਿੱਚ ਦੋ ਜਗ੍ਹਾ ਤੇ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਡੀਐਸਪੀ ਸਾਹਿਬ ਬਾਲ ਸਾਹਿਬ ਜਿਹੜੇ ਪਹੁੰਚੇ ਹੋਏ ਆ ਇੱਥੇ, ਐਸਪੀ ਮੁਖਤਿਆਰ ਰਾਏ ਹੋਣੀ ਹੈ, ਨਾਲ ਹੋਰ ਪੁਲਿਸ ਦੇ ਸੀਨੀਅਰ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹੋਏ ਆ। ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਪੁਲਿਸ ਪ੍ਰਸ਼ਾਸਨ। ਦੇਖੋ ਤੁਸੀਂ ਮੁਲਾਜ਼ਮ ਜਿਹੜੇ ਆ ਇਸ ਘਰ ਦੇ ਉੱਪਰ ਵੀ ਮੌਜੂਦ ਨੇ, ਜਿੱਥੇ ਹੁਣ ਸਾਰੀ ਇਹ ਕਾਰਵਾਈ ਹੋਣ ਜਾ ਰਹੀ ਹੈ। ਕੁਛ ਹੀ ਦੇਰ ਬਾਅਦ ਇਹ ਮਲਬੇ ਦੇ ਵਿੱਚ ਤਬਦੀਲ ਹੋ ਜਾਣਾ ਹੈ। ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਆ। ਬਲ ਸਾਹਿਬ ਨਾਲ ਗੱਲਬਾਤ ਕਰ ਰਹੇ ਆ। ਬਲ ਸਾਹਿਬ, ਇਹ ਉਹੀ ਘਰ ਆ ਜਿਹੜੇ ਲੇਡੀਜ਼ ਹੈ, ਲੇਡੀਜ਼ ਵੀ ਪਿੱਛੇ ਸਾਨੂੰ ਨਜ਼ਰ ਆ ਰਹੀ ਹੈ, ਇਹ ਜ਼ਮਾਨਤ ਤੇ ਆਈ ਹੋਈ ਹੈ ਭੋਲੇ ਨਾਮ ਦੀ ਜਿਹੜੀ ਹੈ।
ਹਾਂਜੀ ਹਾਂਜੀ, ਜ਼ਮਾਨਤ ਤੇ ਹੈ ਜੀ। ਇਹ ਤੇ ਕਾਫੀ ਅਰਸੇ ਤੋਂ, ਕਰੀਬ ਪੰਦਰਾਂ ਵੀਹ ਸਾਲ ਤੋਂ ਇਹ ਕੰਮ ਕਰ ਰਹੀ ਹੈ ਜੀ।
ਤੇ ਇਹਨਾਂ ਨੂੰ ਪਹਿਲਾਂ ਅਲਟੀਮੇਟਮ ਨਹੀਂ ਦਿੱਤਾ, ਦੱਸਿਆ ਨਹੀਂ ਗਿਆ ਸੀਗਾ ਕਿ ਅੱਜ ਪੁਲਿਸ ਦੀ ਕਾਰਵਾਈ ਹੋਣੀ, ਕਿਉਂਕਿ ਸਮਾਨ ਦੇਖਦੇ ਪਏ ਅੰਦਰ ਉੱਦਾਂ ਹੀ ਪਿਆ ਹੋਇਆ।
ਬਿਲਕੁਲ, ਇਹਨਾਂ ਨੂੰ ਇਸ ਕਾਰਵਾਈ ਦਾ ਪਤਾ ਹੈਗਾ ਜੀ। ਇਹ ਬੀਡੀਓ ਸਾਹਿਬ ਨੇ ਇਹਨਾਂ ਨੂੰ ਪਹਿਲਾਂ ਨੋਟ ਕਰਵਾ ਕੇ ਇਹ ਜਿਹੜੀ ਪੰਚਾਇਤੀ ਲੈਂਡ ਉੱਥੇ ਐਨਕਰੋਚਮੈਂਟ ਕੀਤੀ ਗਈ ਹੈ ਤੇ ਉੱਥੇ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਸਰ, ਇਹ ਇਹ ਤੋਂ ਇਲਾਵਾ, ਮਹਿਲਾ ਤੋਂ ਇਲਾਵਾ ਪਤਾ ਲੱਗਾ ਕਿ ਇਹਨਾਂ ਦਾ ਸ਼ਾਇਦ ਬੇਟਾ ਹੈ ਜਿਹੜਾ, ਉਹ ਵੀ ਇਸੇ ਧੰਦੇ ਦੇ ਵਿੱਚ ਸੀਗਾ।
ਇਹ ਸਾਰਾ ਪਰਿਵਾਰ ਹੀ ਇਹਦੇ ਚੋਂ ਇਹ 'ਚ ਗ੍ਰਸਤ ਹੈਗਾ ਨਸ਼ਾ ਤਸਕਰੀ ਦੇ ਵਿੱਚ।
ਤੇ ਹੋਰ ਸਰ, ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਇਸੇ ਤਰੀਕੇ ਨਾਲ ਦੇਖਣ ਨੂੰ ਮਿਲੂਗੀ ਸਬ ਡਿਵੀਜ਼ਨ ਫਿਲੌਰ ਦੀ?
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਨੇ ਅਸੀਂ ਕੁਝ ਸ਼ਨਾਖਤ ਕੀਤੀਆਂ ਨੇ ਪੰਚਾਇਤ ਵਿਭਾਗ ਦੇ ਨਾਲ, ਜਿਹੜੀਆਂ ਪੰਚਾਇਤੀ ਵਿਭਾਗ ਦੇ ਵਿੱਚ ਜਿਹੜੀਆਂ ਜਗ੍ਹਾ ਬਣੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ, ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਸ਼ਨਾਖਤ ਕਰਕੇ ਜਾਰੀ ਰਹਿਣਗੀਆਂ।
ਸਰ, ਅ, ਪਿੰਡ ਦੀ ਗੱਲ ਕੀਤੀ ਜਾਵੇ, ਪਿੰਡ ਵੱਲੋਂ ਕਿਹੋ ਜਿਹਾ ਰਿਸਪੌਂਸ ਹੈ? ਪਿੰਡ ਪਿੰਡ ਵਾਸੀਆਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਕਿ ਜਿਹੜੇ ਨਜਾਇਜ਼ ਕਬਜ਼ੇ ਆ ਉਹ ਵੀ ਕੀਤੇ ਹੋਏ ਆ?
ਬਿਲਕੁਲ ਜੀ, ਜਿਹੜੇ ਜਿਹੜੇ ਇਹ ਪਿੰਡ ਵਾਸੀਆਂ ਨੂੰ ਜਿਹੜੀ ਪੰਚਾਇਤ ਆ ਉਹਨਾਂ ਕੋਲ ਮਤਾ ਪਾਉਣ ਤੋਂ ਬਾਅਦ ਹੀ ਇਹ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਡਿਮੋਲਿਸ਼ ਦੀ ਜੀ।
ਧੰਨਵਾਦ ਜੀ। ਅ, ਤੁਸੀਂ ਦੇਖ ਸਕਦੇ ਹੋ ਉੱਪਰ ਜਿਹੜੀਆਂ ਤਾਰਾਂ ਲੱਗੀਆਂ ਹੋਈਆਂ, ਬਿਜਲੀ ਦੀਆਂ ਤਾਰਾਂ ਜਿਹੜੀਆਂ ਖੋਲ੍ਹੀਆਂ ਜਾ ਰਹੀਆਂ ਆ, ਜਿਹੜੇ ਕਨੈਕਸ਼ਨ ਆ ਉਹ ਤੋੜੇ ਜਾ ਰਹੇ ਆ, ਉਹ ਅ, ਬੰਦ ਕੀਤੇ ਜਾ ਰਹੇ ਆ। ਤੇ ਪੁਲਿਸ ਵੱਲੋਂ ਹੁਣ ਜਿਹੜਾ ਹੈ ਇਸ ਘਰ ਦੇ ਉੱਪਰ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕਲੀਅਰ ਸੁਨੇਹਾ ਉਹਨਾਂ ਲੋਕਾਂ ਨੂੰ ਜਿਹੜੇ ਨਸ਼ੇ ਦੇ ਧੰਦੇ ਨਾਲ ਜੁੜੇ ਹੋਏ ਆ, ਤੇ ਉਹਨਾਂ ਲੋਕਾਂ ਨੂੰ ਇਹ ਸੁਨੇਹਾ ਦੇ ਦਿੱਤਾ ਗਿਆ ਕਿ ਉਹ ਇਸ ਧੰਦੇ ਤੋਂ ਬਾਜ਼ ਆ ਜਾਣ। ਜਿਹੜੇ ਵੀ ਆਪਣੀ ਇਸ ਕਾਲੀ ਕਮਾਈ ਦੇ ਨਾਲ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਹੋਈਆਂ ਆ, ਉਹ ਮਿੱਟੀ ਦੇ ਢੇਰ ਢੇਰ ਦੇ ਵਿੱਚ ਤਬਦੀਲ ਕਰ ਦਿੱਤੀਆਂ ਜਾਣਗੀਆਂ। ਇਹ ਮੰਡੀ ਪਿੰਡ ਤੋਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਹਨੀ ਦੇ ਨਾਲ ਮਨੀਸ਼ ਬਾਵਾ, PTC News, ਫਿਲੌਰ।